ਫਾਜ਼ਿਲਕਾ ਪੁਲਿਸ ਵੱਲੋਂ ਦਿਨ ਰਾਤ ਅਸਮਾਜਿਕ ਤੱਤਵਾਂ ਖਿਲਾਫ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਤਹਿਤ ਇੱਕ ਵੱਡੀ ਸਫਲਤਾ ਫਿਰ ਮਿਲੀ ਹੈ ਕਿ M.R.ਕਾਲਜ ਦੇ ਨੇੜੇ ਮੋਬਾਈਲ ਖੋਹ ਕੇ ਭੱਜ ਰਹੇ ਚੋਰ ਮੋਟਰਸਾਈਕਲ ਤੇ ਮਗਰ ਲੋਕਾਂ ਨੇ ਕਾਰ ਲਗਾ ਕੇ ਉਹਨਾਂ ਚੋਰਾਂ ਨੂੰ ਫੜਿਆ, ਮੋਟਰਸਾਈਕਲ ਕਾਬੂ ਕੀਤਾ, ਵਿਅਕਤੀ ਕਾਬੂ ਕੀਤੇ, ਪਰ ਵਿਅਕਤੀ ਬਾਂਹ ਛੁਡਾ ਕੇ ਭੱਜ ਗਏ ਅਤੇ ਆਪਣਾ ਮੋਟਰਸਾਈਕਲ ਵੀ ਛੱਡ ਗਏ ਅਤੇ ਮੋਟਰਸਾਈਕਲ ਤੇ ਤੇਜ਼ਧਾਰ ਹਥਿਆਰ ਵੀ ਲੋਕਾਂ ਵੱਲੋਂ ਕਾਬੂ ਕੀਤਾ ਗਿਆ, ਵਿਖਾਇਆ ਗਿਆ। ਇਸ ਬਾਰੇ ਮੌਕੇ ਤੇ ਖੜੇ ਲੋਕਾਂ ਨੇ ਕਹਿਣਾ ਹੈ ਕਿ M.R.ਕਾਲਜ ਨੇੜੇ ਮੋਬਾਈਲ ਲੈ ਕੇ ਭੱਜੇ ਸੀ, ਅਸੀਂ ਮਗਰ ਭੱਜ ਕੇ ਉਹਨਾਂ ਨੂੰ ਕਾਬੂ ਕੀਤਾ, ਪਰ ਉਹ ਭੀੜ 'ਚ ਨਿਕਲ ਗਏ। ਮੌਕੇ ਤੇ PCR ਪਹੁੰਚ ਗਈ ਹੈ। ਅਧਿਕਾਰੀਆਂ ਤੇ PCR ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਆ ਮੁੰਡੇ ਨੂੰ ਮਾਰਨ ਨਹੀਂ ਲੱਗੇ ਸੀਗੇ।
ਬਾਈ ਜੀ, ਇਹ ਮੁੰਡੇ
ਇਹ ਤੁਸੀਂ ਫੜਿਆ ਵੀਰ ਜੀ?
ਹਾਂਜੀ।
ਤੁਸੀਂ ਫੜਿਆ ਬੰਦਾ?
ਗੱਡੀ ਮਗਰ ਭਜਾਈ ਸੀ, ਇੱਥੇ ਡਿੱਗ ਪਏ ਸੀਗੇ।
ਉਹ ਕੈਮਰੇ ਦੀ
ਫੋਨ ਕਿੰਦਾ ਸੀ?
ਹਾਂਜੀ।
ਫੋਨ ਕਿੰਦਾ ਸੀ?
ਫੋਨ ਬਈ ਪਤਾ ਨਹੀਂ ਕਿਹੜਾ ਬੰਦਾ ਆਇਆ ਸੀਗਾ, ਕਹਿੰਦਾ ਮੇਰਾ ਉੱਥੇ ਹਸਪਤਾਲ ਦੇ ਕੋਲ ਗਏ, ਚੋਰੀ ਚੋਰੀ ਚੋਰ ਚੋਰ ਪੈ ਗਏ, ਅਸੀਂ ਗੱਡੀ ਮਗਰ ਭਜਾਈ ਹੈ। ਠੀਕ ਹੈ, ਗੱਡੀ ਇੱਥੇ ਲਿਆ ਕੇ ਰੋਕੀ ਤਾਂ ਬੰਦੇ ਡਿੱਗੇ ਪਏ ਸੀਗੇ ਤੇ ਉਦੋਂ ਭੱਜ ਗਏ ਇਹਨੂੰ।
ਮੁੰਡੇ ਦੋਵੇਂ ਕਿੰਨੇ ਸੀਗੇ?
ਦੋ ਜਣੇ ਸੀਗੇ ਮੁੰਡੇ।
ਭੱਜ ਗਏ ਨੇ ਮੌਕੇ ਤੋਂ?
ਹਾਂ, ਹਾਂਜੀ, ਭੱਜ ਗਏ।
ਤੇ ਕੋਈ ਚੀਜ਼ ਬਰਾਮਦ ਹੋਈ ਉਹਨਾਂ?
ਹਾਂ, ਕਾਪਾ ਹੋਇਆ ਸੀਗਾ ਬਰਾਮਦ।
ਤੇ ਔਰ ਫੋਨ ਕਿਹਨੇ ਖੋਹ ਲਿਆ ਸੀ?
ਫੋਨ ਵੀ ਆਦੇ ਨਾਲ ਲੈ ਗਏ।
ਫੋਨ ਲੈ ਗਏ ਨੇ?
ਹਾਂਜੀ।
ਫੋਨ ਹੈਗਾ ਕਿੰਨਾ ਸੀ? ਕੀ ਘਟਨਾ ਕੀ ਹੋਈ?
ਘਟਨਾ ਬਸ ਮੋਬਾਈਲ ਖੋ ਕੇ ਆ ਰਹੇ ਸੀ ਤੇ ਬਸ ਇਹਨਾਂ ਨੂੰ ਫੜਿਆ।
ਮੋਬਾਈਲ ਕਿੰਦਾ ਸੀ?
ਮੋਬਾਈਲ ਰਾਹ 'ਚ ਕੋਈ ਗਰੀਬ ਜਾ ਰਿਹਾ ਸੀਗਾ, ਉਹ ਆਵਾਜ਼ ਮਾਰ ਰਿਹਾ ਸੀ, ਫੜੋ ਫੜੋ, ਤੇ ਬਸ ਇਹਨੂੰ ਫੜ ਲਿਆ।
ਉਹ ਬੰਦਾ ਨਹੀਂ ਹੈਗਾ ਜਿੰਦਾ ਮੋਬਾਈਲ ਖੋਇਆ, ਕਿੱਥੇ?
ਮੋਬਾਈਲ ਉਹ ਪਿੱਛੇ ਪੈਦਲ ਹੀ ਆ ਰਹੇ ਸੀ, ਉਹ ਪਿੱਛੇ ਰਹਿ ਗਏ।
ਪਿੱਛੋਂ ਖੋ ਕੇ ਲਿਆਏ ਨੇ?
ਹਾਂ, M.R.ਕਾਲਜ ਕੋਲ।
ਹੁਣ ਕਿੱਥੇ ਚਲੇ ਗਏ ਨੇ?
ਹੁਣ ਬਸ ਛੁਡਾ ਛੁਡੂ ਕੇ ਭੱਜ ਭੁੱਜ ਗਏ ਇੱਧਰ ਗਲੀਆਂ 'ਚ।
ਕੋਲੋਂ ਨਿਕਲਿਆ ਕਾਪਾ?
ਇਹ ਚੋਰਾਂ ਕੋਲ ਨਿਕਲਿਆ ਜੀ।
ਚੋਰ ਫੜੇ ਗਏ?
ਨਹੀਂ, ਨਿਕਲ ਗਿਆ,
ਚੋਰ ਭੱਜ ਗਏ।
ਕਿੰਨੇ ਬੰਦੇ ਸੀਗੇ, ਕੋਈ ਪਤਾ ਲੱਗ ਪਿਆ?
ਦੋ ਬੰਦੇ ਸੀਗੇ, ਸਾਰੇ ਦੱਸਣ ਵਾਲੇ ਸੀ।
ਤੇ ਮੋਟਰਸਾਈਕਲ ਕੀ ਦਾ, ਉਹ ਕੋਈ ਪਤਾ ਲੱਗ ਪਿਆ?
ਇਹ ਜੰਡਲ ਰੋਡ ਦਾ ਮੋਟਰਸਾਈਕਲ ਹੈ ਜੀ ਕਹਿੰਦੇ ਪਏ।
ਇਹ ਪੁਲਿਸ ਨੂੰ ਹੈਂਡ ਓਵਰ ਕਰਨਾ ਜੀ, ਪੁਲਿਸ ਜਾਣਕਾਰੀ ਦੇਗੀ।
ਕਰ ਲਿਆ ਜੀ। ਬਾਈ ਜੀ, ਇੱਦਾਂ ਹੈ, ਇਹ ਮਾੜੇ ਦੇਖੇ, ਪੁਲਿਸ ਨੇ ਹੈਂਡ ਓਵਰ ਕਰ ਲਿਆ।
ਕੋਈ ਗੱਲ ਨਹੀਂ, ਹਾਂ। ਨਾਲ ਦੀ ਨਾਲ ਹੀ ਜਿਵੇਂ ਵਾਰਦਾਤ ਹੋਈ, ਉਸੇ ਦੇ 1 ਮਿੰਟ ਦੇ ਅੰਦਰ ਅੰਦਰ ਤੁਸੀਂ ਪਹੁੰਚ ਗਏ ਸੀਗੇ। ਕੀ ਵੇਖਿਆ ਮੌਕੇ ਤੇ ਤੇ ਕੀ ਕੋਈ ਸੰਦਿਗਧ ਮਿਲਿਆ?
ਇੱਥੇ ਸਰ ਜਿਹੜੇ ਆਪਣੇ ਖੜੇ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਕੋਈ ਦੋ ਅਣਪਛਾਤੇ ਹੈਗੇ ਬੰਦੇ, ਉਹਨਾਂ ਦੇ ਸਪਲੈਂਡਰ ਡੀਲੈਕਸ ਹੈਗਾ ਮੋਟਰਸਾਈਕਲ ਤੇ ਉਹਦੇ ਨੰਬਰ ਦੇ ਜਿਹੜਾ ਮਗਰ ਹੈਗਾ ਸੀ ਕੱਪੜਾ ਬੰਨਿਆ ਹੋਇਆ ਸੀ ਤੇ ਇੱਕ ਉਹਨਾਂ ਕੋਲ ਕਾਪਾ ਜਿਵੇਂ ਬਰਾਮਦ ਹੋਇਆ ਵਿੱਚ ਲੱਗਿਆ ਹੋਇਆ ਸੀ ਤੇ ਕਹਿੰਦੇ ਵੀ ਮੋਟਰਸਾਈਕਲ ਜਦੋਂ ਇੱਧਰ ਆ ਰਿਹਾ ਸੀ, ਉਹਨਾਂ ਨੇ ਕਿਸੇ ਵਿਅਕਤੀ ਦਾ ਮੋਬਾਈਲ ਚੋਰੀ ਕਰਕੇ ਤੇ ਉੱਥੋਂ ਚਲੇ ਗਏ, ਫਾਇਰ ਹੋ ਗਈ ਸੀ।
ਤੇ ਜੇ ਗੱਲ ਕੀਤੀ ਜਾਵੇ ਵੀ ਇਹਦੇ ਵਿੱਚ ਕੋਈ ਸੰਦਿਗਧ ਸਮਾਨ ਵੀ ਮਿਲਿਆ ਤੁਹਾਨੂੰ ਮੋਟਰਸਾਈਕਲ ਦੇ ਅੰਦਰ?
ਇਹ ਤਾਂ ਕਾਪਾ ਮਿਲਿਆ ਜੀ।
ਕਿਵੇਂ ਵੇਖਦੇ ਜੋ ਇੱਕ ਅਮਨ ਕਾਨੂੰਨ ਦੀ ਸ਼ਾਂਤੀ ਨੂੰ ਲੋਕ ਭੰਗ ਕਰ ਰਹੇ ਨੇ, ਕੀ ਚੇਤਾਵਨੀ ਦੇਣਾ ਚਾਹੋਗੇ?
ਤਾਂ ਸਰ, ਉਹਨਾਂ ਨੂੰ ਚੇਤਾਵਨੀ ਦੇਣਾ ਵੀ ਇਸ ਕੰਮ ਤੋਂ ਬਾਜ਼ ਆ ਜਾਓ ਜੀ। ਮਾਨਯੋਗ SSP ਸਾਹਿਬ ਤੇ ਮਾਨਯੋਗ CM ਸਾਹਿਬ ਦੇ ਹਦਾਇਤਾਂ ਮੁਤਾਬਿਕ ਇਹ ਜਿਹੜੇ ਬੰਦੇ ਜਿਹੜੇ ਹੈਗੇ ਵਾਰਦਾਤ ਕਰਨ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ।
ਹਾਂਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।